Guru Gobind Singh ji ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਕਰਿਸ਼ਮਾ ਕਰ ਦਿਖਾਇਆ। ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਨੂੰ ਅਮਲੀ ਜਾਮਾ ਪਹਿਨਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ। ਖਾਲਸੇ ਨੂੰ ਪੰਜ ਕਕਾਰ ਦੇ ਕੇ ਵੱਖਰੀ ਪਹਿਚਾਣ ਦਿੱਤੀ ਅਤੇ ਪੰਜ ਕੁਰਹਿਤਾਂ ਤੋਂ ਬਚਣ ਦਾ ਉਪਦੇਸ਼ ਦਿੱਤਾ। ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਉਹਨਾਂ ਕੋਲੋਂ ਅੰਮ੍ਰਿਤ ਛਕ ਕੇ ਗੁਰੂ ਅਤੇ ਚੇਲੇ ਵਿਚਲਾ ਭੇਦ ਮਿਟਾ ਦਿੱਤਾ ਅਤੇ ਸ਼ਕਤੀ ਦਾ ਵਿਕੇਂਦਰੀਕਰਨ ਕੀਤਾ। ਆਪਣੀ ਤਾਕਤ ਪੰਜ ਪਿਆਰਿਆਂ ਵਿੱਚ ਵੰਡ ਦਿੱਤੀ। ਦੁਨੀਆ ਦੇ ਇਤਿਹਾਸ ਵਿੱਚ ਜਾਗਰਿਤ ਜਨਤਾ ਨੂੰ ਗੁਰੂ ਮੰਨਣ ਦੀ ਇਹ ਪਹਿਲੀ ਘਟਨਾ ਸੀ, ਜਦੋਂ ਕਿ ਅਜੇ ਰਾਜਸੀ ਸੰਸਾਰ ਵਿੱਚ ਵੀ ਲੋਕ ਰਾਜ ਨਾਂ ਦੀ ਕੋਈ ਚੀਜ਼ ਮੂਰਤੀਮਾਨ ਨਹੀਂ ਸੀ ਹੋਈ। ਦੁਨੀਆ ਨੇ ਵੇਖਿਆ ਕਿ ਅੰਮ੍ਰਿਤਪਾਨ ਕਰਨ ਤੋਂ ਬਾਅਦ ਮਾਮੂਲੀ ਚਿੜੀਆਂ ਵਰਗੇ ਲੋਕ ਬਾਜ ਬਣ ਗਏ ਅਤੇ ਤੇਗਾਂ ਫੜ ਕੇ ਸ਼ਹਿਨਸ਼ਾਹੀਅਤ ਦੇ ਜ਼ੁਲਮ ਨਾਲ ਟਕਰਾ ਗਏ। ਵਿਸਾਖੀ ਦੀ ਮਹੱਤਤਾ ਭਾਰਤ ਵਿੱਚ ਵਾਪਰੀਆਂ ਹੋਰ ਮਹੱਤਵਪੂਰਨ ਘਟਨਾਵਾਂ ਕਰਕੇ ਸਾਡੇ ਦਿਲਾਂ ਵਿੱਚ ਵਸੀ ਹੋਈ ਹੈ। ਅੰਗਰੇਜ਼ਾਂ ਵੱਲੋਂ ਬਣਾਏ ਰੋਲਰ ਐਕਟ ਦਾ ਵਿਰੋਧ ਕਰਕੇ ਹਿੰਦੂ ਸਿੱਖ ਵੀਰ ਭੈਣਾਂ ਨੂੰ ਜਲਿਆਂਵਾਲੇ ਬਾਗ ਵਿੱਚ ਜਨਰਲ ਡਾਇਰ ਦੇ ਹੁਕਮ ਕਰਕੇ ਗੋਲੀਆਂ ਨਾਲ ਵਿੰਨ੍ਹ ਸੁੱਟਿਆ। ਵਿਸਾਖੀ ਵਾਲੇ ਦਿਨ ਹੀ ਨਿਰੰਕਾਰੀਆਂ ਨੇ ਤੇਰਾਂ ਨਿਹੱਥੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ, ਜਦੋਂ ਕਿ ਉਹ ਸਿਰਫ ਉਹਨਾਂ ਨਾਲ ਗੱਲਬਾਤ ਹੀ ਕਰਨ ਗਏ ਸਨ। ਵਿਸ਼ਾ ਸੀ ਨਿਰੰਕਾਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਅਪਸ਼ਬਦ ਨਾ ਵਰਤਣ। ਵਿਸਾਖੀ ਮਿਹਨਤਕਸ਼ ਅਤੇ ਇਨਸਾਨਾਂ ਦਾ ਤਿਉਹਾਰ ਹੈ ਅਤੇ ਸਾਨੂੰ ਆਪਣੇ ਸ਼ੁੱਧ ਵਿਚਾਰ ਰੱਖਣ ਦੀ ਪ੍ਰੇਰਨਾ ਦਿੰਦਾ ਹੈ। ਵਿਸਾਖੀ ਹਰੇਕ ਵਰਗ ਦੇ ਲੋਕਾਂ ਦਾ ਮਹੱਤਵਪੂਰਨ ਤਿਉਹਾਰ ਹੈ। ਸੋਲਾਂ ਸੌ ਨੜਿਨਵੇਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਪੰਜ ਕੁਰਹਿਤਾਂ ਤੋਂ ਬਚਣ ਲਈ ਕਿਹਾ। ਕੇਸ ਨਹੀਂ ਕਟਾਉਣੇ, ਤਮਾਕੂ ਨਹੀਂ ਵਰਤਣਾ, ਇਹ ਸੌ ਬਿਮਾਰੀਆਂ ਦੀ ਜੜ੍ਹ ਹੈ। ਕੁੱਠਾ ਮਾਸ ਨਹੀਂ ਖਾਣਾ, ਪਰਾਈ ਇਸਤਰੀ ਜਾਂ ਪੁਰਸ਼ ਗਮਨ ਨਹੀਂ ਕਰਨਾ। ਚਾਰੇ ਵਰਨ ਏਕੋ ਭਾਈ ਹਨ। ਗੁਰੂ ਦਾ ਸਿੱਖ ਗਰੀਬ ਦੀ ਰਸਨਾ ਗੁਰੂ ਦੀ ਗੋਲਕ ਜਾਣੇ। ਚੰਗੀ ਚੋਖੀ ਵਸਤੂ ਇਕੱਲਾ ਨਾ ਖਾਏ, ਵੰਡ ਕੇ ਖਾਏ, ਸਿੱਖਾਂ ਦੀ ਟਹਿਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।